ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪੰਜ ਵਜੇ ਉੱਠੇ ਕਿਉਂਕਿ ਅੱਜ ਪਲਕ ਦਾ ਪੇਪਰ ਸੀ ਤੇ ਨਾਲੇ ਅਭੀ ਦਾ ਆਪਰੇਸ਼ਨ ਵੀ ਹੋਣਾ, ਇਸ ਕਰਕੇ ਅਸੀਂ ਟਾਈਮ ਨਾਲ ਹੀ ਉੱਠ ਗਏ ਹਾਂ। ਮੈਂ ਕਿਹਾ ਪਹਿਲਾਂ ਪਲਕ ਨੂੰ ਤੋਰ ਕੇ ਤੇ ਫਿਰ ਅਸੀਂ ਪਾਪਾ ਤੇ ਮੈਂ ਜਿਹੜੇ ਆ ਉਹ ਜਾਣਾ ਆਪਾਂ ਅਭੀ ਦਾ ਆਪਰੇਸ਼ਨ ਕਰਾਉਣਾ, ਅੰਮ੍ਰਿਤਸਰ ਜਾਣਾ ਵਾ, ਇੱਥੇ ਨਹੀਂ ਕਰਾਉਣਾ। ਇਹਨਾਂ ਇਹਨਾਂ ਨੇ ਸਾਨੂੰ ਮਤਲਬ ਡਰਾ ਜਿਹਾ ਦਿੱਤਾ ਸੀ ਪਿੰਡ ਵਾਲੇ ਡਾਕਟਰਾਂ ਨੇ, ਤੇ ਅਸੀਂ ਇੱਥੋਂ ਫਤਿਹਗੜ੍ਹ ਹੀ ਵਿਖਾਇਆ ਸੀ ਉਸ। ਤੇ ਅਸੀਂ ਸੋਚਿਆ ਹੁਣ ਵੀ ਮਤਲਬ ਅੰਮ੍ਰਿਤਸਰ ਹੀ ਕਰਾਉਂਦੇ ਆਪਰੇਸ਼ਨ, ਤੇ ਇਸ ਕਰਕੇ ਮੈਂ ਸੋਚਿਆ ਵੀ ਅੱਜ ਪਲਕ ਨੂੰ ਕੁਵੇਲਾ ਹੋ ਗਿਆ ਤੇ ਮੈਂ ਛੇ ਛੇ ਦੀ ਰੋਟੀ ਪੈਕ ਕਰਦਾ ਵਾਂ ਤੇ ਇਹਨੂੰ ਭੇਜ ਦੇਵਾਂ। ਛੇ ਵਜੇ ਚੱਲ ਜਾਂਦੀ ਹੈ ਕਿਉਂਕਿ ਗੁਰਦਾਸਪੁਰ ਇਹਨਾਂ ਦੇ ਪੇਪਰ ਹੋਣ ਡਏ ਆ। ਤੇ ਉਸ ਤੋਂ ਬਾਅਦ ਮੈਂ ਤੇ ਅਭੀ ਤੇ ਇਹਦੇ ਪਾਪਾ ਆਪਰੇਸ਼ਨ ਕਰਾਉਣ ਅੰਮ੍ਰਿਤਸਰ ਜਾਵਾਂਗੇ। ਤੇ ਚਲੋ ਮੈਂ ਹੁਣ ਫਟਾਫਟ ਰੋਟੀ ਇਹਦੀ ਪੈਕ ਕਰ ਦਿੰਦੀ ਹਾਂ ਤੇ ਬਾਅਦ ਵਿੱਚ ਫਿਰ ਤੁਹਾਨੂੰ ਉੱਥੋਂ ਦਾ ਜਿਹੜਾ ਵਿਖਾਵਾਂਗੇ ਕਿਸ ਤਰ੍ਹਾਂ ਵੀ ਦਾ ਡਾਕਟਰ ਜਾਵਾਂ ਕੀ ਆਂਦੇ। ਉਹ ਤੇ ਆਂਦੇ ਸੀ ਸੋਮਵਾਰ ਆ ਜਾਇਓ ਤੇ ਆਪਰੇਸ਼ਨ ਕਰਨਾ। ਉਹ ਤਾਂ ਟਾਈਮ ਨਾਲ ਹੀ ਇਹ ਚੱਲ ਜਾਂਦੀ ਹੁੰਦੀ ਆ, ਅੱਜ ਤੇ ਇੱਕ ਵੇਲਾ ਹੋ ਗਿਆ, ਛੇ ਵੱਜ ਚੱਲੇ ਅੱਜ। ਅੱਜ ਅਸੀਂ ਉੱਠੀਆਂ ਤੇ ਵੈਸੇ ਸੌਤੇ ਦੀਆਂ ਵਾਂ, ਪਰ ਫਿਰ ਵੀ ਕਵੇਲਾ ਬੜਾ ਹੋ ਗਿਆ ਵਾ, ਪੂਰੇ ਛੇ ਵੱਜ ਚੱਲੇ ਆ। ਤੇ ਮੈਂ ਕਿਹਾ ਚੱਲ ਛੇ ਵਜੇ ਸਕੂਲੇ ਪਹੁੰਚ ਜਾਣਾ ਹਰ ਹਾਲਤ ਤੇ। ਤੇ ਹੁਣ ਰੋਟੀ ਇਹਦੀ ਪੈਕ ਹੋ ਗਈ ਆ, ਫਟਾਫਟ ਮੈਂ ਕਰਤੀ ਆ। ਮੈਂ ਕਿਹਾ ਇਹਨੂੰ ਭੇਜ ਕੇ ਤੇ ਫਿਰ ਅਸੀਂ ਆਪਣੀਆਂ ਰੋਟੀਆਂ ਲਾਵਾਂਗੇ, ਕਿਉਂਕਿ ਤੁਹਾਨੂੰ ਪਤਾ ਹਸਪੀਟਲਾਂ ਦੇ ਵਿੱਚ ਫਿਰ ਔਖਾ ਹੋ ਜਾਂਦਾ ਵਾ, ਕਿੱਥੋਂ ਲਿਆਉਣੀ ਆ ਵੀ ਸਾਡੇ ਨਾਲੇ ਕਿੰਨੇ ਫਿਰ ਲੈ ਕੇ ਜਾਣੀ ਰੋਟੀ। ਤੇ ਤੇ ਅਸੀਂ ਮੈਂ ਅਭੀ ਨੂੰ ਤੇ ਰੋਟੀ ਉਹਨਾਂ ਨੇ ਦੱਸਣਾ ਨਹੀਂ ਆ ਖਾਣ ਵਾਸਤੇ, ਉਹਨਾਂ ਨੇ ਕਹਿਣਾ ਰਾਸ ਤੇ ਜਾਂ ਬ੍ਰੈਡ ਬਰੂਡ ਦਿਓ ਕੁਛ ਖਾਣ ਨੂੰ, ਨੋਰਮਲ ਜਿਹਾ ਖਾਣਾ। ਤੇ ਅਭੀ ਨੂੰ ਵੀ ਅਭੀ ਵਾਸਤੇ ਮੈਂ ਰਾਸ ਲਏ ਆ ਤੇ ਨਾਲ ਹੀ ਬ੍ਰੈਡ ਲਏ ਆ। ਮੈਂ ਕਿਹਾ ਜਿੱਦਾਂ ਕਹਿਣਗੇ ਤੇ ਫਿਰ ਅਸੀਂ ਚਾਹ ਨਾਲ ਲੈ ਲਾਂਗੇ ਤੇ ਕੰਟੀਨ ਚੋਂ ਤੇ ਇਹਨੂੰ ਦੇ ਦਾਂਗੇ ਖਾਣ ਵਾਸਤੇ ਕੁਛ ਨਾ ਕੁਛ। ਪਲਕ ਹੋ ਚੁੱਕੀ ਹੈ ਰੈਡੀ ਤੇ ਮੈਂ ਇਹਦੀ ਫਟਾਫਟ ਬੋਤਲ ਪਾ ਦਾਂ ਪਾਣੀ ਵਾਲੀ। ਬੋਤਲ ਕਿੱਥੇ ਪਲਕ? ਆ ਵੇ ਪੈਕ ਹੋਈ ਹੈ ਬੋਤਲ। ਹੋ ਗਈ ਰੈਡੀ। ਹੁਣ ਇਹ ਤੇ ਚਲ ਗਈ ਪਲਕ, ਇਹ ਤੇ ਜ਼ਿੰਮੇਵਾਰੀ ਮੇਰੀ ਲੱਥ ਗਈ ਹੈ। ਤੇ ਹੁਣ ਇਹ ਆ ਵੀ ਮੈਂ ਫਟਾਫਟ ਭਾਂਡੇ ਭੁੰਡੇ ਸਾਫ਼ ਕਰ ਲਾਂ। ਮੈਂ ਹੁਣ ਸਾਰਾ ਕੰਮ ਕਰ ਲੈਂਦੀ ਹਾਂ ਘਰ ਦਾ। ਤੇ ਜਿਹੜੀ ਦੂਜਾ ਇਹ ਦੋਵੇਂ ਪਿਓ ਪੁੱਤ ਦੇ ਸੁੱਤੇ ਆ, ਮੈਂ ਕਿਹਾ ਇਹਨਾਂ ਸੁੱਤੇ ਰਹਿਣ ਦਿੰਦੀ ਆ ਤੇ ਮੈਂ ਇਹਨਾਂ ਦੇ ਸੁੱਤੇ ਸੁੱਤੇ ਸਾਰੇ ਕੰਮ ਕਰ ਲੈਣੇ ਘਰ ਦੇ ਤੇ ਇਹਨਾਂ ਨੂੰ ਬਾਅਦ ਚ ਖਾ ਲੂੰਗੀ। ਦੇਖੋ ਛੇ ਵੱਜ ਗਏ ਹੁਣ ਗਾਇਸ, ਪਹਿਲਾਂ ਪੰਜ ਵਜੇ ਅਸੀਂ ਉੱਠੀਆਂ ਮਾਵਾਂ ਧੀਆਂ ਤੇ ਹੁਣ ਛੇ ਵੱਜ ਚੁੱਕੇ ਆ। ਛੇ ਵਜੇ ਤੋਂ ਪਹਿਲਾਂ ਹੀ ਪਲਕ ਚਲ ਗਈ ਹੈ। ਇੱਧਰ ਵੇਖੋ ਕਿੰਨਾ ਹਜੇ ਹਨੇਰਾ ਹੈ, ਵੇਖੋ ਕਿੰਨਾ ਹਨੇਰਾ ਹਜੇ। ਤੇ ਮੈਂ ਸੋਚਿਆ ਸੀ ਵੀ ਛੇ ਵਜੇ ਗੁਰਦਾਸਪੁਰ ਜਾਣਾ ਹੁੰਦਾ ਹੈ ਤੇ ਫਿਰ ਤੁਹਾਨੂੰ ਪਤਾ ਗੁਰਦਾਸਪੁਰ ਦੋ ਢਾਈ ਘੰਟੇ ਤੇ ਬੰਨੇ ਨਿਕਲ ਜਾਂਦੇ ਆ। ਤੇ ਬਾਬਾ ਜੀ ਬੋਲਣ ਡਏ, ਪਾਠ ਕਰਨ ਡਏ ਆ।
ਜੋ ਕਿ ਨਾਲ ਹੀ।
ਆਪ੍ਰੇਸ਼ਨ ਹੋ ਚੁੱਕਿਆ ਤੇ ਹੁਣ ਵੀ ਅੱਗੇ ਨਾਲੋਂ ਠੀਕ ਆ ਹੁਣ। ਪਰ ਦਰਦ ਪੀੜ ਹੁੰਦੀ ਹੈ ਹੁਣ? ਪੀੜ ਤੇ ਪੁੱਤ ਹੋਣੀ ਹੌਲੀ ਹੌਲੀ, ਆਪਰੇਸ਼ਨ ਹੋਇਆ ਵਾ ਨਾ, ਡ੍ਰਿਪ ਲੱਗਾ ਵੀ ਦੀ। ਅਬੂ, ਕੋਈ ਨਾ, ਇੰਜੈਕਸ਼ਨ ਲੈਣ ਗਏ ਆ, ਲਾ ਦਿੰਦੇ ਆ। ਕੀ ਹੁੰਦਾ ਵਾ? ਜ਼ਿਆਦਾ ਹੁੰਦੀ? ਬਾਬਾ, ਦਰਦ ਤੇ ਨਹੀਂ ਹੁੰਦੀ ਮੇਰੇ ਪੁੱਤ ਨੂੰ? ਦਰਦ ਤੇ ਨਹੀਂ ਹੁੰਦੀ?
ਨਹੀਂ, ਠੀਕ ਹੈ, ਠੀਕ ਹੈ।
ਬਸ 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 ਬਸ।
ਹਾਂਜੀ ਹਾਂਜੀ।
ਉਹ ਪਾਪਾ ਆ ਗਏ, ਪਾਪਾ ਆ ਗਏ।
ਹਾਂਜੀ, ਕੁਛ ਨਹੀਂ ਆ, ਕੁਛ ਨਹੀਂ ਆ।
ਸੋ ਲੈਣ। ਸੋ ਜੋ, ਸੋ ਜੋ, ਸੋ ਜੋ, ਸੋ ਜੋ।
ਚਲੋ ਜੀ, ਅੱਬੀ ਨੂੰ ਹੋਸ਼ ਆ ਗਿਆ ਆ ਤੇ ਪੂਰਾ ਅਭੀ ਹੁਣ ਖੁਸ਼ ਲੱਗਣ ਦਿਆ ਵਾ ਤੇ ਗੱਲਾਂ ਸਾਡੇ ਨਾਲ ਕਰਨ ਦਿਆ ਸੀ ਪੂਰਾ ਖੁਸ਼। ਤੇ ਚਲੋ, ਤੁਹਾਡੀ ਅਸੀਸਾਂ ਦੇ ਨਾਲ ਆਪਰੇਟ ਵਧੀਆ ਹੋ ਗਿਆ ਤੇ ਡਾਕਟਰਾਂ ਦੇ ਤੁਹਾਨੂੰ ਸ਼ਾਮ ਨੂੰ ਛੁੱਟੀ ਦੇ ਦਾਂਗੇ, ਪਰ ਅਜੇ ਤੱਕ ਕੁਛ ਨਹੀਂ ਪਤਾ ਹੈਗਾ। ਅਜੇ ਤੱਕ ਡਰਿਪ ਚੱਲ ਰਹੀ ਆ ਤੇ ਡਰਿਪ ਖਤਮ ਹੋਏਗੀ ਤੇ ਫਿਰ ਕੁਛ ਡਾਕਟਰ ਦੱਸਣਗੇ ਵੀ ਸਾਨੂੰ ਛੁੱਟੀ ਉਹਨਾਂ ਨੇ ਸ਼ਾਮ ਨੂੰ ਦੇਣੀ ਜਾਂ ਨਹੀਂ ਦੇਣੀ। ਇੱਥੇ ਅੱਬੀ ਨੂੰ ਛੁੱਟੀ ਮਿਲ ਗਈ, ਵੇਖੋ ਪੂਰਾ ਖੁਸ਼ ਆ ਵੀ ਚੱਲੀਏ ਘਰ। ਤੇ ਵੇਖੋ ਭੰਗੜਾ ਪਾਉਣ ਡਿਆ ਪਿਆ, ਅਸੀਂ ਘਰ ਚੱਲੇ ਆ। ਜੋ ਬੱਚਾ ਘਰ ਰਿਲੈਕਸ ਕਰ ਲੈਂਦਾ, ਹਸਪੀਟਲਾਂ 'ਚ ਨਹੀਂ ਕਰਦਾ। ਹਸਪੀਟਲਾਂ ਦੀ ਸਮੈਲ ਸੀ, ਦਵਾਈਆਂ ਬਹੁਤ ਚੜ੍ਹਦੀਆਂ।
ਲੰਮੇ ਪੈ ਜਾਏਗਾ ਕਿ ਜਾਂ ਤਾਂ ਬਹਿ ਜਾਏਗਾ? ਚੱਲ ਪੈ ਜਾ, ਪੈ ਜਾ। ਹਾਂ। ਚੱਲ, ਇਹਦਾ ਢੋਲ ਲਾ ਲਾ। ਅੱਠ ਵੱਜ ਗਏ ਆ ਨਾ। ਅੱਜ ਮਿਲ ਗਈ ਛੁੱਟੀ ਉਹਨਾਂ ਨੇ। ਰਾਤ ਨਹੀਂ ਦੱਸਣਾ ਸੀ ਫਿਰ ਤੇ ਮਿਲ ਗਈ ਛੁੱਟੀ। ਚਲੋ ਵੀ ਏਦਾਂ ਹੀ ਚੱਲ ਜਾ ਉੱਥੇ। ਉਹਨਾਂ ਨੇ ਆਖਿਆ ਵੀ ਰਾਤ ਨਹੀਂ ਰੱਖਣਾ ਸੀ ਤੇ ਤਾਂ ਛੁੱਟੀ ਦੇ ਦਿੱਤੀ ਉਹਨਾਂ ਨੇ। ਤੇ ਤੇ ਅਭੀ ਹੁਣ ਠੀਕ ਆ, ਬਿਲਕੁਲ ਸਹੀ ਆ। ਵੇਖੋ, ਆਪਰੇਸ਼ਨ ਵੀ ਹੋਇਆ ਤਾਂ ਵੀ ਤੁਰ ਕੇ ਆਇਆ, ਵੇਖ ਲੈ ਹਨਾ।
ਵਧੀਆ ਵੀ ਹੋਇਆ।
ਠੀਕ ਹੈ।
ਡਰ ਡਰ ਤੇ ਨੀ ਲੱਗਾ?
ਨਹੀਂ, ਠੀਕ ਹੈ, ਚਲੋ ਬਾਏ ਬਾਏ ਹਨਾ।